ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਆਪਾਂ ਕਾਟਨ ਦੇ ਪ੍ਰਿੰਟ ਲੈ ਕੇ ਆਏ ਆਂਗੇ। ਪਿਓਰ ਕਾਟਨ ਦੇ ਵਿੱਚ ਹੋਣਗੇ ਸਾਰੇ। ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਅਗਰ ਮੈਚਿੰਗ ਲੈਣੀ ਹੈ, ਮੈਚਿੰਗ ਵੀ ਲੈ ਸਕਦੇ ਹੋਗੇ। ਇਹ ਆਪਣੇ ਕੋਲੇ ਆਲ ਓਵਰ ਸੂਟ ਹੈ, ਪਿਓਰ ਕਾਟਨ ਹੋਏਗੀ। ਜਿਹੜਾ ਇਹਦੇ ਵਿੱਚ ਬੂਟੀ ਹੈ ਛੋਟੀ ਛੋਟੀ, ਉਹ ਬਰਾਸ਼ੋ ਦੀ ਬੂਟੀ ਹੋਏਗੀ। ਇਹ ਵੀ ਬਹੁਤ ਸੋਹਣਾ ਕਲਰ ਹੈ। ਤਾਂ ਤੁਸੀਂ ਇਸ ਤਰ੍ਹਾਂ ਇਹਦੇ ਨਾਲ ਅਗਰ ਮੈਚਿੰਗ ਕਰਵਾ ਕੇ ਲੈਣੀ ਹੈ, ਮੈਚਿੰਗ ਵੀ ਲੈ ਸਕਦੇ ਹੋ। ਅਗਰ ਆਲ ਓਵਰ ਲੈਣਾ ਹੈ ਸੂਟ, ਆਲ ਓਵਰ ਵੀ ਲੈ ਸਕਦੇ ਹੋਗੇ। ਆਲ ਓਵਰ ਜਿਹੜਾ ਇਹਦਾ ਸੂਟ ਦਾ ਪ੍ਰਾਈਸ, ਚਿਕਨ ਦੀ ਬਾਟਮ ਨਾਲ ਲੈਣੇ ਹੋ ਤਾਂ 1125 ਹੈ ਜਿਹੜਾ ਇਹਦਾ ਰੇਟ ਰਹੂਗਾ ਇਹ ਸੂਟ ਦਾ। ਜਿਹੜਾ ਆਪਣੇ ਕੋਲੇ ਨੈਕਸਟ ਹੈ, ਇਹ ਵਾਲਾ ਆਊਗਾ। ਇਹ ਵੀ ਅਗਰ ਤੁਸੀਂ ਆਲ 725 ਹੋਏਗਾ, ਮੈਚਿੰਗ ਹੈ ਜਿਹੜਾ ਉਹਦਾ ਰੇਟ ਹੈਗਾ ਜਿਹੜਾ 1125 ਰਹੂਗਾ। ਨੈਕਸਟ ਮੈਚਿੰਗ ਹੈ ਜਿਹੜੀ ਆਪਣੇ ਕੋਲ ਇਹ ਰਹੂਗੀ। ਇਹ ਮੈਚਿੰਗ ਦੇ ਵਿੱਚ ਹੀ ਮਿਲੂਗਾ ਸੂਟ।
ਇੱਕ ਮਿੰਟ।
ਇਹ ਸਟੱਫ ਵੀ ਹੈ ਜਿਹੜਾ ਪਿਓਰ ਕਾਟਨ ਹੋਏਗਾ। ਇਸ ਦਾ ਰੇਟ ਵੀ ਹੈਗਾ ਜਿਹੜਾ 1125 ਰੇਟ ਰਹੂਗਾ ਇਹਦਾ। ਸਾਰੇ ਸੂਟ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ, ਮੈਚਿੰਗ ਲੈਣੇ ਆ, ਮੈਚਿੰਗ ਵੀ ਲੈ ਸਕਦੇ ਹੋ। ਸੂਟ ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ, ਮੈਚਿੰਗ ਦਾ ਵੀ ਤੇ ਆਲ ਓਵਰ ਦਾ ਵੀ। ਇਹ ਵੀ ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ। ਆਲ ਓਵਰ ਸੂਟ ਲੈਣਾ ਤੁਸੀਂ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ ਹੋਗੇ। ਮੈਚਿੰਗ ਕਰਵਾਉਣੀ ਹੈ ਇਸ ਤਰ੍ਹਾਂ ਮੈਚਿੰਗ ਵੀ ਹੋ ਜਾਊਗੀ। ਆਲ ਓਵਰ ਸੂਟ ਦਾ ਰੇਟ 725 ਹੋਊਗਾ ਤੇ ਮੈਚਿੰਗ ਸੂਟ ਹੈ ਜਿਹੜਾ ਉਹਦਾ ਰੇਟ 1125 ਹੋਊਗਾ। ਨੈਕਸਟ ਹੈ ਜਿਹੜਾ ਆਪਣੇ ਕੋਲ ਇਹ ਆ ਜਾਊਗਾ। ਇਹ ਵੀ ਆਲ ਓਵਰ ਵੀ ਮਿਲ ਜੂ। ਅਗਰ ਮੈਚਿੰਗ ਕਰਵਾਉਣੀ ਹੈ ਤੁਸੀਂ ਇਸ ਤਰ੍ਹਾਂ ਮੈਚਿੰਗ ਵੀ ਹੋ ਜੂਗੀ। ਸਟਿਚਿੰਗ ਕਰਵਾ ਕੇ ਲੈਣਾ ਹੈ, ਸਟਿਚਿੰਗ ਅਗਰ ਵਿਦ ਸਟਿਚਿੰਗ ਲੈਣਾ ਤੁਸੀਂ ਵਿਦ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ। ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈ ਸਕਦੇ ਹੋਗੇ। ਸਾਰੇ ਸੂਟ ਹੈ ਜਿਹੜੇ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ ਤੇ ਮੈਚਿੰਗ ਵੀ ਮਿਲ ਜਾਣਗੇ। ਰੇਟ ਸਾਰਿਆਂ ਦਾ ਸੇਮ ਰਹੂਗਾ। ਆਲ ਓਵਰ ਦਾ 725, ਮੈਚਿੰਗ ਹੈ ਜਿਹੜੀ ਚਿਕਨ ਦੇ ਨਾਲ 1125 ਰੇਟ ਰਹੂਗਾ।
ਇਹ ਵਾਲਾ ਹੈ ਜਿਹੜਾ ਸੂਟ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਇਹਦੇ ਵਿੱਚ ਲਾਈਨਿੰਗ ਆਊਗੀ। ਸਾਰੇ ਪਿਓਰ ਕਾਟਨ ਦੇ ਸਟੱਫ ਹੈ ਜਿਹੜੇ ਰਹਿਣਗੇ, ਵਿਦਆਊਟ ਲਾਈਨਿੰਗ ਸੂਟ ਹੈ ਜਿਹੜੇ ਉਹ ਬਣਨਗੇ। ਇਸ ਦੀ ਮੈਚਿੰਗ ਵੀ ਹੈ ਜਿਹੜੀ ਬਹੁਤ ਸੋਹਣੀ ਮੈਚਿੰਗ ਹੈ ਜਿਹੜੀ ਹੋ ਰਹੀ ਆਫ ਵਾਈਟ ਦੇ ਨਾਲ। ਇਹ ਜਿਹੜੇ ਸੀਗੇ ਆਪਣੇ ਕੋਲ ਅੱਜ ਦੇ ਪ੍ਰਿੰਟ ਸੀਗੇ, ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਸੂਟਸ ਆ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜੇ ਵਰਕ ਵਾਲੇ ਸੂਟ ਲੈ ਕੇ ਆਵਾਂਗੇ ਕਾਟਨ ਦੇ, ਤਾਂ ਪਲੀਜ਼ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ, ਅੰਦਾਜ਼ ਕ੍ਰੀਏਸ਼ਨਸ 2022 ਦੇ ਨਾਮ ਤੇ ਹੈ। ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਹੋਰ ਨਵੇਂ ਸੂਟਸ ਨਾਲ। Thank you ਜੀ।